ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰਸੋਈ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਆਪਣੀ ਰਸੋਈ ਵਿੱਚ ਬਣਾਈ ਮੂਲੀਆਂ ਦੀ ਚਟਨੀ, ਤੇ ਇਹ ਚਟਨੀ ਬਣਾਉਣੀ ਬਹੁਤ ਹੀ ਆਸਾਨ ਹੈ ਤੇ ਬੜੀ ਹੀ ਹਾਜ਼ਮੇਦਾਰ ਬਣਦੀ ਹੈ। ਤੇ ਇਹ ਬਣਾਉਣ ਲਈ ਮੈਂ ਇੱਕ ਮੂਲੀ ਲੈ ਲਈ, ਉਹਨੂੰ ਧੋ ਲਿਆ ਤੇ ਛਿੱਲ ਲਿਆ, ਸਾਫ਼ ਕਰ ਲਿਆ ਤੇ ਇਹਨੂੰ ਨਾ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ। ਤੇ ਇਹਦੇ ਅਸੀਂ ਪੱਤੇ ਵੀ ਪਾਣੇ ਹੈ, ਪੱਤੇ ਵੀ ਸੁੱਟਣੇ ਨਹੀਂ ਹੈਗੇ। ਤੇ ਇਸ ਤੋਂ ਪਹਿਲੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਇਹ ਮੂਲੀ ਦੀ ਚਟਨੀ ਦੇ ਅਸੀਂ ਪੱਤੇ ਵੀ ਵਿੱਚ ਪਾਣੇ ਆ, ਤੇ ਪੱਤਿਆਂ ਨੂੰ ਵੀ ਸਾਫ਼ ਕਰ ਲਿਆ ਤੇ ਬਰੀਕ ਬਰੀਕ ਕੱਟ ਲਿਆ। ਤੇ ਨਾਲ ਹੀ ਦੂਜੇ ਪਾਸੇ ਮੈਂ ਗੈਸ ਉੱਤੇ ਇੱਕ ਪੈਨ ਰੱਖਿਆ ਤੇ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾਇਆ ਤੇ ਇਹਦੇ ਵਿੱਚ ਇੱਕ ਟਮਾਟਰ ਦੇ ਦੋ ਪੀਸ ਕਰਕੇ ਤੇ ਇਹਨਾਂ ਨੂੰ ਨਰਮ ਹੋਣ ਲਈ ਰੱਖ ਦਿੱਤਾ। ਤੇ ਇਹਦੇ ਵਿੱਚ ਨਾਲ ਹੀ ਤਿੰਨ ਚਾਰ ਹਰੀਆਂ ਮਿਰਚਾਂ ਤੇ ਪੰਜ ਛੇ ਲਸਣ ਦੀਆਂ ਕਲੀਆਂ ਪਾ ਦਿੱਤੀਆਂ। ਮਿਰਚਾਂ ਤੇ ਲਸਣ ਆਪਾਂ ਪਹਿਲੇ ਹੀ ਕੱਢ ਲੈਣੇ ਨੇ। ਟਮਾਟਰ ਨੂੰ ਪੱਕਣ ਵਿੱਚ ਥੋੜ੍ਹਾ ਟਾਈਮ ਲੱਗ ਜਾਂਦਾ ਹੈ, 3-4 ਮਿੰਟ ਲੱਗ ਜਾਂਦੇ ਨੇ ਇਹਨਾਂ ਨੂੰ ਪੋਲੇ ਹੋਣ 'ਚ। ਇਹਨਾਂ ਨੂੰ ਛਿਲਕਾ ਉਤਰਨ ਤੱਕ ਅਸੀਂ ਪਕਾ ਲੈਣਾ। ਪਹਿਲੇ ਮੈਂ ਮਿਰਚਾਂ ਕੱਢ ਲਈਆਂ ਤੇ ਲਸਣ ਕੱਢ ਲਿਆ। ਦੂਜੇ ਪਾਸੇ ਨਾਲ ਹੀ ਮੈਂ ਬਰੀਕ ਬਰੀਕ ਪਿਆਜ਼ ਕੱਟ ਲਿਆ ਸੀਗਾ, ਥੋੜ੍ਹਾ ਧਨੀਆ ਵੀ ਕੱਟ ਲਿਆ ਸੀ, ਸਾਫ਼ ਕਰ ਲਿਆ, ਧੋ ਲਿਆ ਸੀ, ਉਹ ਵੀ ਕੱਟ ਲਿਆ। ਛਿਲਕਾ ਸਾਡਾ ਉਤਰ ਗਿਆ, ਗੈਸ ਕਰਤਾ ਬੰਦ, ਟਮਾਟਰ ਪੋਲੇ ਪੈ ਗਏ। ਇਹਨਾਂ ਨੂੰ ਇੱਕ ਮਿਕਸੀ ਦੇ ਜੱਗ ਵਿੱਚ ਕੱਢ ਲਿਆ। ਇਹਦੇ 'ਚ ਨਾਲ ਹੀ ਲਸਣ ਤੇ ਮਿਰਚਾਂ ਦੇ ਨਾਲ ਹੀ ਇੱਕ ਪਿਆਜ਼ ਬਰੀਕ ਬਰੀਕ ਕੱਟਿਆ ਸੀ, ਉਹ ਪਾ ਦਿੱਤਾ। ਇਹ ਵਾਲੀ ਵੀਡੀਓ ਮੇਰੇ ਕੋਲ ਚੰਗੀ ਤਰ੍ਹਾਂ ਸ਼ੂਟ ਨਹੀਂ ਹੋਈ। ਤੇ ਇਹਨਾਂ ਨੂੰ ਅਸੀਂ ਪੀਸ ਲਿਆ। ਤੇ ਹੁਣ ਇਹਦੇ ਵਿੱਚ ਮੈਂ ਕੱਟੀਆਂ ਹੋਈਆਂ ਮੂਲੀਆਂ ਤੇ ਮੂਲੀਆਂ ਦੇ ਪੱਤੇ ਪਾ ਦੇਣੇ ਨੇ। ਇਹਦੇ 'ਚ ਨਾਲ ਹੀ ਫਿਰ ਮੈਂ ਇੱਕ ਨਿੰਬੂ ਨਿਚੋੜ ਦਿੱਤਾ ਤੇ ਥੋੜ੍ਹਾ ਜਿਹਾ ਨਮਕ ਤੇ ਥੋੜ੍ਹਾ ਜਿਹਾ ਕਾਲਾ ਨਮਕ ਤੇ ਥੋੜ੍ਹਾ ਜਿਹਾ ਜੀਰਾ ਪਾਇਆ ਸੀ ਤੇ ਨਾਲ ਹੀ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ। ਤੇ ਇਹਨੂੰ ਜ਼ਿਆਦਾ ਬਰੀਕ ਨਹੀਂ ਪੀਸਣਾ, ਪਲਸ ਮੋਡ ਤੇ ਹੀ ਚਲਾਉਣਾ ਹੈ। ਤੇ ਸਾਡੀ ਚਟਨੀ ਬਣ ਕੇ ਤਿਆਰ ਹੈ। ਇਹਨੂੰ ਦਾਲ ਬਣਾਈ ਹੋ, ਦਾਲ ਨਾਲ ਖਾਓ, ਪਕੌੜਿਆਂ ਨਾਲ ਖਾਓ ਤੇ ਫੁਲਕੇ ਨਾਲ ਖਾਓ, ਇਹ ਚਟਨੀ ਬੜੀ ਹੀ ਸਵਾਦ ਲੱਗਦੀ ਹੈ।
ਤੇ ਬੜੀ ਹੀ ਕਰਾਰੀ ਬਣਦੀ ਹੈ ਚਟਨੀ, ਹਾਜ਼ਮਾ ਬਿਲਕੁਲ ਠੀਕ ਕਰ ਦਿੰਦੀ ਹੈ। ਜੇਕਰ ਕਿਸੇ ਦਾ ਰੋਟੀ ਖਾਣ ਦਾ ਦਿਲ ਨਾ ਕਰੇ ਤੇ ਇਕੱਲੀ ਚਟਨੀ ਨਾਲ ਵੀ ਰੋਟੀ ਖਾਈ ਜਾ ਸਕਦੀ ਹੈ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਫੇਰ ਮਿਲਾਂਗੇ। Thank you.